ਸਤਿ ਸ਼੍ਰੀ ਅਕਾਲ ਦੋਸਤੋ, ਬਾਤ ਬਤੋਲੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਇੱਕ ਬਾਤ ਬਜ਼ੁਰਗਾਂ ਦੀ ਸੁਣਾਈ ਹੋਈ। ਬਹੁਤ ਲੰਬਾ ਸਮਾਂ ਪਹਿਲਾਂ ਬਜ਼ੁਰਗਾਂ ਤੋਂ ਸੁਣੀਆਂ ਸੀ। ਜੇ ਕੁਝ ਭੁੱਲ ਗਏ ਹੋ, ਭੁੱਲ ਜਾਈਏ ਜਾਂ ਗਲਤੀ ਹੋ ਜੇ ਤਾਂ ਮਾਫ ਕਰਨਾ। ਬਜ਼ੁਰਗਾਂ ਦੇ ਬਹੁਤ ਵੱਡੇ ਦਿਮਾਗ ਸੀ। ਉਹ ਬੇਸ਼ੱਕ ਅਨਪੜ੍ਹ ਸੀਗੇ, ਪਰ ਫਿਰ ਵੀ ਬਹੁਤ ਲੰਮੀਆਂ ਲੰਮੀਆਂ ਕਹਾਣੀਆਂ ਉਹਨਾਂ ਦੇ ਜ਼ਬਾਨੀ ਯਾਦ ਸੀ। ਅੱਜ ਇੱਕ ਰਾਜੇ ਦੀ ਤੇ ਜਾਦੂਗਰਾਂ ਦੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਇੱਕ ਪੁੱਤ ਕੋਈ ਦੋ ਭਰਾ ਸੀਗੇ। ਦੋਨੇ ਭਰਾ ਜਾਦੂਗਰਨੀਆਂ ਨੂੰ ਵਿਆਹੇ ਗਏ। ਉਹਦੇ ਘਰ ਵਾਲੀਆਂ, ਦੋਨਾਂ ਦੀਆਂ ਘਰ ਵਾਲੀਆਂ ਜਾਦੂਗਰਨੀਆਂ ਸੀ। ਤੇ ਇੱਕ ਭਰਾ ਘਰੇ ਸੀਗਾ, ਇੱਕ ਖੇਤ ਸੀ। ਜਿਹੜਾ ਘਰੇ ਸੀਗਾ ਉਹਨੂੰ ਕਹਿੰਦੇ ਆ ਵੀ ਅਸੀਂ ਜਾਂਦੇ ਹਾਂ ਪਾਣੀ ਲੈਣ ਤੌੜੇ ਪਾਣੀ ਦੇ, ਤੇ ਤੂੰ ਮੁੰਡਾ ਨਾ ਉੱਠ ਖੜੇ ਕਿਤੇ, ਤੇ ਇੱਕ ਬੱਗ ਚੋਂ ਗਾਂ ਆਉਣ ਵਾਲੀ ਹੈ।
ਬੱਗ।
ਬੱਗ ਮਤਲਬ ਪਹਿਲਾਂ ਪਸ਼ੂਆਂ ਨੂੰ ਬਾਹਰ ਚਾਰਨ ਵਾਸਤੇ ਲੈ ਕੇ ਜਾਂਦੇ। ਪਿੰਡ ਦੇ ਕੁਝ ਬੰਦੇ ਹੁੰਦੇ ਸੀਗੇ ਜਿਹੜੇ ਮ- ਸਾਰੀਆਂ ਗਾਈਆਂ ਨੂੰ ਕੱ- ਪਿੰਡ ਦੀਆਂ ਨੂੰ ਇਕੱਠੀਆਂ ਕਰਕੇ ਲੈ ਜਾਂਦੇ ਸੀ ਤੇ ਚਾਰ ਕੇ ਲੈ ਆਉਂਦੇ ਸੀ, ਉਹਨੂੰ ਬੱਗ ਕਹਿ ਦਿੰਦੇ ਸੀ। ਜਦੋਂ ਜ਼ਿਆਦਾ ਗਾਈਆਂ ਨੂੰ ਇਕੱਠੀਆਂ ਕਰਕੇ ਲੈ ਜਾਂਦੇ ਸੀ, ਉਹਨਾਂ ਤੋਂ ਉਹ ਮਤਲਬ ਹਾੜੀ ਸਾਉਣੀ ਦਾਣੇ ਲੈ ਲੈਂਦੇ ਸੀ, ਕੁਝ ਪੈਸੇ ਲੈ ਲੈਂਦੇ ਸੀ ਪਸ਼ੂਆਂ ਦੇ ਹਿਸਾਬ ਨਾਲ, ਵੀ ਉਹ ਬੱਗ ਦੇ ਵਿੱਚੋਂ ਗਾਂ ਆਊਗੀ ਤੇ ਬੱਸਾ ਕਿਤੇ ਦੁੱਧ ਨਾ ਚੁੰਘ ਜੇ, ਤੇ ਦੂਜੀ ਆਰਡਰ ਲਾ ਗਈ ਵੀ ਕਿਤੇ ਮੁੰਡਾ ਉੱਠ ਕੇ ਰੋਣ ਨਾ ਲੱਗ ਜੇ। ਚਲੋ ਜੀ, ਉਹ ਤਾਂ ਪਾਣੀ ਲੈਣ ਵਗ ਗਈਆਂ। ਉਧਰੋਂ ਤਾਂ ਮੁੰਡੇ ਨੇ ਚੰਘਿਆੜ ਮਾਰਤੀ, ਉਧਰੋਂ ਗਾਂ ਬੱਗ ਦੇ ਵਿੱਚੋਂ ਗਾਂ ਆ ਗਈ। ਉਹਨੇ ਸੋਚਿਆ ਵੀ ਮੁੰਡਾ ਤਾਂ ਚੱਲ ਦੋ ਮਿੰਟ ਹੋਰ ਰੋ ਲੂਗਾ, ਵੀ ਜੇ ਗਾਂ ਦਾ ਬੱਸੇ ਨੇ ਦੁੱਧ ਚੁੰਘ ਗਿਆ ਤਾਂ ਆਪਾਂ ਚਾਹ ਨੂੰ ਬੈਠਾਂਗੇ। ਉਹ ਗਾਂ ਕੰਨੀ ਭੱਜ ਲਿਆ। ਜਦੋਂ ਗਾਂ ਨੂੰ ਬੰਨਣ ਲੱਗਿਆ, ਮੁੰਡੇ ਨੂੰ ਰੋਂਦਾ ਦੇਖ ਕੇ ਇਤਨੇ ਉਹ ਆ ਗਈਆਂ, ਪਾਣੀ ਦੇ ਤੌੜੇ ਲੈ ਕੇ ਆ ਗਈਆਂ।
ਅੱਛਾ।
ਉਹਨਾਂ ਨੇ ਪਾਣੀ ਦੇ ਤੌੜੇ ਲਾਹੇ। ਜਿਹੜੀ ਦਾ ਮੁੰਡਾ ਸੀਗਾ, ਉਹਨੇ ਆਖਿਆ, ਕਹਿੰਦੀ ਵੀ ਜੈ ਵੱਡੇ ਨੂੰ ਨਾ ਗਾਂ ਦਾ ਦੁੱਧ ਚੰਗਾ ਲੱਗਿਆ, ਮੇਰਾ ਮੁੰਡਾ ਨਾ ਚੰਗਾ ਲੱਗਿਆ। ਉਹਨੇ ਕੀ ਕਿਹਾ, ਜਾਦੂਗਰਨੀ ਸੀ, ਗੁੱਸਾ ਚੜਿਆ ਉਹਨੂੰ, ਮਾਰਿਆ ਇਹਨੂੰ ਵਗਾ ਕੇ ਸੱਪ ਬਣਾ ਕੇ ਛੱਡਤਾ ਉਹਦੇ ਕੰਨੀ। ਦੂਜੀ ਨੇ ਦੇਖਿਆ ਵੀ ਲੈ ਜੈ ਵੱਡੀ ਦਾ ਖਾਦਾ, ਉਹਨੇ ਮਾਰਿਆ ਇਹਨੂੰ ਵਗਾ ਕੇ ਤੇ ਨਿਉਲਾ ਬਣਾ ਕੇ ਛੱਡਤਾ। ਸੱਪ ਤੇ ਨਿਉਲਾ ਉਸ ਵੀ ਦੀ ਲੜਨ ਲੱਗ ਗਏ। ਉਹ ਇਤਨੇ ਬਾਹਰ ਭੱਜ ਗਿਆ ਦੇਖ ਕੇ ਵੀ ਯਾਰ ਇਹ ਤਾਂ ਕੰਮ ਟੇਢਾ ਹੋ ਗਿਆ, ਹੁਣ ਇਹ ਜਾਦੂਗਰਨੀਆਂ ਆਪਾਂ ਨੂੰ ਕਦੋਂ ਛੱਡਣਗੀਆਂ। ਉੱਥੋਂ ਉਹ ਬਾਹਰ ਭੱਜ ਗਿਆ ਤੇ ਆਪਦੇ ਭਰਾ ਨੂੰ ਜਾ ਕੇ ਕਹਿੰਦਾ ਵੀ ਐਂ ਕਰਕੇ ਮੇਰੇ ਨਾਲ ਤਾਂ ਬੀਤ ਗਈ ਆ, ਤੇ ਘਰੇ ਜਾਂਦੇ ਨੂੰ ਤੈਨੂੰ ਵੀ ਨਹੀਂ ਬਖਸ਼ਦੀਆਂ ਜਾਦੂਗਰਨੀਆਂ ਨੇ ਉਹ ਆਪਣੇ ਘਰ ਵਾਲੀਆਂ। ਚਲੋ ਜੀ, ਉਹ ਵੀ ਕਹਿੰਦਾ ਕਹਿੰਦਾ ਮੈਂ ਵੀ ਤੇਰੇ ਨਾਲ ਹੀ ਚੱਲੂ ਜਿੱਥੇ ਤੂੰ ਚੱਲੇਂਗਾ। ਚਲੋ ਜੀ, ਉਹ ਜਾ ਕੇ ਰਾਜਾ ਹਰੀਸ਼ ਚੰਦਰ ਹੁੰਦਾ ਹੈ, ਉਹਦੇ ਜਾ ਕੇ ਨੌਕਰ ਲੱਗ ਜਾਂਦੇ ਆ। ਨੌਕਰ ਲੱਗਦੇ ਆ, ਉਹਨਾਂ ਨੂੰ ਖਾਣ ਨੂੰ ਰੋਟੀ ਮਿਲ ਜਾਂਦੀ ਹੈ, ਪਹਿਨਣ ਨੂੰ ਕੱਪੜੇ ਮਿਲ ਜਾਂਦੇ ਆ, ਵਰਦੀ ਮਿਲ ਜਾਂਦੀ ਹੈ। ਤੇ ਨੌਕਰ ਛੁੱਟੀ ਜਾਂਦੇ ਆ, ਕੁਛ ਜਾ ਕੇ ਮੁੜ ਆਉਂਦੇ ਆ, ਕੋਈ ਦੋ ਮਹੀਨੇ ਦੀ ਗਿਆ, ਕੋਈ ਮਹੀਨੇ ਦੀ ਗਿਆ, ਕੋਈ ਪੰਦਰਾਂ ਦਿਨਾਂ ਦੀ ਗਿਆ। ਉਹ ਜਦੋਂ ਕੁਛ ਟਾਈਮ ਬੀਤਦਾ ਹੈ, ਸਾਲ ਦੋ ਸਾਲ ਬੀਤਦੇ ਨੇ, ਉਹ ਰਾਜਾ ਦੇਖਦਾ ਵੀ ਯਾਰ ਵਜ਼ੀਰ ਵਜ਼ੀਰ ਕਹਿੰਦਾ ਰਾਜੇ ਨੂੰ, ਰਾਜਾ ਆਹ ਦੋ ਮੁਲਾਜ਼ਮ ਨੇ ਆਪਣੇ, ਇਹ ਨਾ ਤਾਂ ਤਨਖਾਹ ਲੈਂਦੇ ਨੇ ਤੇ ਨਾ ਹੀ ਛੁੱਟੀ ਜਾਂਦੇ ਨੇ। ਰਾਜਾ ਉਹਨਾਂ ਨੂੰ ਕਹਿੰਦਾ ਕਹਿੰਦਾ ਵੀ ਕੀ ਗੱਲ ਭਾਈ, ਤੁਸੀਂ ਨਾ ਤਾਂ ਛੁੱਟੀ ਜਾਂਦੇ ਹੋ ਤੇ ਨਾ ਹੀ ਤਨਖਾਹ ਲੈਂਦੇ ਹੋ। ਉਹ ਕਹਿੰਦੇ ਜੀ ਅਸੀਂ ਤਨਖਾਹ ਕੀ ਕਰਨੀ ਹੈ। ਕਹਿੰਦਾ ਕੋਈ ਤੁਹਾਡੇ ਮਗਰ ਮੂਹਰੇ ਤਾਂ ਹੋਊਗਾ, ਬੇਬੇ ਬਾਪੂ, ਭੈਣ ਭਾਈ, ਕੋਈ ਪਰਿਵਾਰ ਦਾ ਜੀ, ਉਹਨਾਂ ਨੂੰ ਪੈਸੇ ਭੇਜੋ। ਕਹਿੰਦਾ ਵੀ ਸਾਡੇ ਕੋਈ ਨਹੀਂ। ਪਹਿਲਾਂ ਤਾਂ ਐਂ ਕਹਿ ਕੇ ਟਾਲ ਦਿਆ ਕਰਨ। ਫਿਰ ਇੱਕ ਦਿਨ ਰਾਜਾ ਜ਼ਿਆਦਾ ਜਿੱਦ ਕਰਨ ਲੱਗ ਗਿਆ ਤੇ ਉਹਨਾਂ ਨੂੰ ਦੱਸਿਆ, ਕਹਿੰਦਾ ਵੀ ਸਾਡੇ ਨਾਲ ਤਾਂ ਬੀਤੀ ਐਂ ਹੈ। ਕਹਿੰਦਾ ਵੀ ਸਾਡੀ ਘਰ ਵਾਲੀਆਂ ਹੈਗੀਆਂ ਜਾਦੂਗਰਨੀਆਂ, ਅਸੀਂ ਤਾਂ ਡਰਦੇ ਨਹੀਂ ਜਾਂਦੇ। ਉਹ ਫਿਰ ਰਾਜਾ ਆਪਦੀ ਸਟੋਰੀ ਸੁਣਾਉਂਦਾ ਹੈ। ਕਹਿੰਦਾ ਵੀ ਮੇਰੇ ਘਰ ਵਾਲੀ ਵੀ ਜਾਦੂਗਰਨੀ ਸੀ। ਕਹਿੰਦਾ ਮੇਰਾ ਨਵਾਂ ਨਵਾਂ ਵਿਆਹ ਹੋਇਆ, ਮੈਂ ਕਹਿੰਦਾ ਸਹੁਰੀ ਲੈਣ ਵਗ ਗਿਆ।
ਕਹਿੰਦਾ ਸਹੁਰੀ ਜਦੋਂ ਲੈਣ ਗਿਆ ਤੇ ਦੇਖ ਕੇ ਕਹਿੰਦੀ ਮੇਰੇ ਘਰ ਵਾਲੀ ਆਪਦੀ ਮਾਂ ਨੂੰ ਕਹਿੰਦੀ, ਪਰ ਮਾਂ ਭਰਾਵਾਂ ਪਿੱਟ ਕੇ ਉਹ ਆਉਂਦਾ ਹੈ ਮੈਨੂੰ ਲੈਣ ਵਾਸਤੇ ਤੇ ਮੇਰੇ ਮਾਸੀ ਦੀ ਧੀ ਦਾ ਵਿਆਹ ਵਿੱਚ ਹੀ ਰਹਿ ਜੂ। ਉਹ ਕਹਿੰਦੀ ਤੂੰ ਫਿਕਰ ਨਾ ਕਰ, ਤੈਨੂੰ ਵਿਆਹ ਦਿਖਾ ਲਿਆਊਂ। ਕਹਿੰਦੀ ਵੀ ਵਿਆਹ ਦਿਖਾ ਲਿਆਊਂ। ਉਹ ਭਈ ਪਹਿਲਾਂ ਕੀ ਕਰਦੇ, ਜਦੋਂ ਸਹੁਰੀ ਜਾਂਦੇ ਦੋ ਦੋ ਚਾਰ ਚਾਰ ਦਿਨ ਰਹਿੰਦੇ। ਕਹਿੰਦੀ ਇਹਨੇ ਆਪਾਂ ਨੂੰ ਵਿਆਹ ਕਦੋਂ ਦੇਖਣ ਦੇਣਾ? ਕਹਿੰਦੀ ਤੂੰ ਫਿਕਰ ਨਾ ਕਰ। ਉਹ ਭਾਈ ਜਦੋਂ ਪੈ ਗਿਆ ਰੋਟੀ ਰਾਟੀ ਖਾ ਕੇ, ਤੇ ਉਹਨਾਂ ਨੇ ਕੀ ਕੀਤਾ, ਜਾਣ ਵੇਲੇ ਮਾਰਿਆ ਰੋੜ ਪਲੰਜ ਕੇ, ਜਾਦੂ ਕਰਤਾ ਤੇ ਉਹਨੂੰ ਉੱਥੇ ਸਮਾਤਾ। ਤੇ ਜਾ ਕੇ ਉੱਥੋਂ ਜਿਹੜੀਆਂ ਕੋਈ ਰਸਮਾਂ ਸੀਗੀਆਂ ਆਪਦੀਆਂ ਕਰਕੇ ਮੁੜ ਆਈਆਂ, ਕਿਉਂਕਿ ਜਾਦੂਗਰਨੀ ਤਾਂ ਸੀਗੀਆਂ ਹੀ। ਉਹਦੇ ਰੋੜ ਪਲੰਜ ਕੇ ਮਾਰਿਆ, ਉਹਨੂੰ ਤਾਂ ਸਮਾ ਗਈਆਂ ਤੇ ਜਾ ਕੇ ਗਾਹਾਂ ਪਿੱਪਲ ਸੀਗਾ, ਪਿੱਪਲ ਤੇ ਚੜ੍ਹ ਗਈਆਂ। ਪਿੱਪਲ ਨੂੰ ਕਹਿੰਦੀਆਂ, ਚੱਲ ਵੀ ਪਿੱਪਲਾ ਮੇਰੀ ਭੈਣ ਦੇ ਸ਼ਹਿਰ। ਪਿੱਪਲ ਨੇ ਉਹਦੀ ਭੈਣ ਦੇ ਸ਼ਹਿਰ ਜਾ ਪਹੁੰਚਾਇਆ। ਉੱਥੋਂ ਦੇ ਜਿਹੜੇ ਰੀਤੀ ਰਿਵਾਜ ਸੀ ਉਹਦੇ ਵਿਆਹ ਦੇ ਕਰਵਾਏ। ਤੇ ਪਹਿਲਾਂ ਵੀ ਰਾਤ ਦੇ ਵਿਆਹ ਜ਼ਿਆਦਾ ਹੁੰਦੇ ਸੀ, ਫੇਰੇ ਹੁੰਦੇ ਰਾਤ ਨੂੰ। ਦੂਜੇ ਦਿਨ ਸੀ ਫੇਰੇ। ਆ ਗਏ ਉਧਰੋਂ, ਮੁੜ ਕੇ ਆ ਗਈਆਂ ਤੇ ਉਹਦੇ ਮਾਰਿਆ ਰੋੜ ਪਲੰਜ ਕੇ ਉਹਨੂੰ ਦੁਬਾਰਾ ਫੇਰ ਉਹ ਕਰਤਾ, ਉਹ ਰਾਮ ਰਾਮ ਕਰਦਾ ਬੈਠਾ ਹੋ ਗਿਆ। ਉਹ ਦਿਨੇ ਗੱਲਾਂ ਕਰਿਆ ਕਰਨ ਵਿਆਹ ਦੀਆਂ। ਉਹਨੇ ਆਖਿਆ ਵੀ ਯਾਰ ਰਾਤ ਨੂੰ ਗਈਆਂ ਕਿਤੇ ਹੈ ਨਹੀਂ, ਇਹ ਚੱਕਰ ਕੀ ਹੈ, ਵੀ ਜਾਂ ਤਾਂ ਮੇਰੇ ਤੇ ਜਾਦੂ ਕਰਕੇ ਗਈਆਂ। ਉਹਨੇ ਆਖਿਆ ਵੀ ਅੱਜ ਨਹੀਂ ਆਪਾਂ ਇਹਨਾਂ ਦਾ ਜਾਦੂ ਪੁੱਗਣ ਦਿੰਦੇ। ਉਹਨੇ ਭਾਈ ਨਿਗਾਹ ਰੱਖੀ ਵੀ ਜਦੋਂ ਤਿਆਰ ਤੂਰ ਹੋ ਕੇ ਜਾਣ ਵੇਲੇ ਇਹ ਕੁਛ ਕਰਕੇ ਜਾਂਦੀ ਹੈ। ਉਹਨੇ ਕੀ ਕੀਤਾ, ਆਪਦੇ ਮੰਜੇ ਦੇ ਉੱਪਰ ਲੱਕੜ ਪਾ ਕੇ ਉਹਦੇ ਉੱਪਰ ਕੱਪੜਾ ਦਿੱਤਾ, ਰਜਾਈ ਦਿੱਤੀ। ਤੇ ਉਹਨਾਂ ਨੇ ਕੀ ਕੀਤਾ, ਜਦੋਂ ਤਿਆਰ ਹੋ ਕੇ ਆਈਆਂ, ਲੰਘਦੀਆਂ ਲੰਘਦੀਆਂ ਮਾਰਿਆ ਰੋੜ ਪਲੰਜ ਕੇ ਤੇ ਰਜਾਈ ਨਾਲ ਹੀ ਚੁੰਬੜ ਗਈ। ਤੇ ਉਹਨੇ ਦੇਖਿਆ ਰਜਾਈ ਨੂੰ ਖਿੱਚ ਕੇ, ਉਹਨੇ ਆਖਿਆ ਵੀ ਰਜਾਈ ਤਾਂ ਨਹੀਂ ਖਿੱਚੀ ਜਾਂਦੀ, ਵੀ ਇਹ ਜਾਦੂ ਕਰ ਗਈ। ਦੇ ਕੇ ਟੇਢ ਉਹ ਭੱਜ ਕੇ ਤੇ ਉਹਨਾਂ ਨੂੰ ਦੇਖਿਆ ਵੀ ਉਹ ਜਾਂਦੀਆਂ ਭੱਜੀਆਂ ਤੁਰੀਆਂ। ਹਨੇਰਾ ਸੀਗਾ, ਸਾਈਡ ਤੇ ਹੁੰਦਾ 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 ਉਹਦਾ ਤਾਹਾਂ ਪਿੱਪਲ ਤੇ ਜਾ ਚੜੀਆਂ। ਉਹ ਪਿੱਪਲ ਦੇ ਪੇਡਾਂ 'ਚ ਹੋ ਗਿਆ, ਪੇਡਾਂ 'ਚ ਪੇਡਾਂ 'ਚ ਮਤਲਬ ਜੜ 'ਚ ਬਹਿ ਗਿਆ ਥੱਲੇ।
ਥੱਲੇ ਬਹਿ ਗਿਆ ਤੇ ਤਾਹਾਂ ਚੜ੍ਹ ਕੇ ਕਹਿੰਦੀਆਂ, ਚੱਲ ਵੀ ਪਿੱਪਲਾ ਮੇਰੀ ਭੈਣ ਦੇ ਸ਼ਹਿਰ।
ਅੱਛਾ।
ਪਿੱਪਲ ਚੱਲ ਪਿਆ, ਸ਼ਹਿਰ ਆ ਗਿਆ, ਬਾਰ-ਬਾਰ ਰੁਕ ਗਏ। ਉਹ ਪੇਡਿਆਂ 'ਚ ਉਤਰ ਕੇ ਸਾਈਡ ਤੇ ਹੋ ਗਿਆ ਤੇ ਉਹ ਤਾਹਾਂ ਤੋਂ ਉਤਰੀਆਂ, ਉਹ ਹੁਣ ਵਿਆਹ ਵਾਲੇ ਘਰੇ ਵੜ ਗਈਆਂ। ਉਹ ਕਹਿੰਦਾ ਮੈਂ ਕਿੱਧਰ ਜਾਵਾਂ, ਮੈਂ ਨਾ ਇੱਥੇ ਕਿਸੇ ਨੂੰ ਜਾਣਦਾ। ਕਹਿੰਦਾ ਮੈਂ ਗੇੜਾ ਜਿਹਾ ਦਿੰਦਾ ਤੁਰਿਆ ਫਿਰਾਂ ਤੇ ਕੋਈ ਜਿਹੜੀ ਬਰਾਤ ਨੇ ਢੁੱਕਣਾ ਸੀਗਾ, ਢੁੱਕੇ ਸੀ ਜਿਹੜੇ ਬਰਾਤ, ਉਹ ਪ੍ਰਾਹੁਣਾ ਸੋਹਣਾ ਨਹੀਂ ਸੀ।
ਅੱਛਾ।
ਉਹ ਕਹਿੰਦੇ ਵੀ ਦੇਖ ਕੇ ਜੇ ਕਹਿੰਦੇ ਵੀ ਆਪਾਂ ਹੁਣ ਕਿਵੇਂ ਕਰੀਏ ਵੀ ਬਰਾਤ ਪ੍ਰਾਹੁਣਾ ਸੋਹਣਾ ਨਹੀਂ ਤੇ ਵੀ ਕਿਸੇ ਨੂੰ ਹੋਰ ਮ- ਬਣਾਓ, ਤੇ ਬਰਾਤ ਦੇ ਵਿੱਚ ਪਤਾ ਲੱਗ ਗਿਆ ਤਾਂ ਗੱਲ ਖਰਾਬ ਹੋ ਜਾਊਗੀ, ਫਿਰ ਉਹਨਾਂ ਨੇ ਤਾਂ ਵਿਆਹ ਨਹੀਂ ਦੇਣਾ। ਤੇ ਇਤਨੇ ਭਈ ਉਹ ਚੌਕੀਦਾਰ ਦੇ ਨਿਗਾਹ ਚੜ੍ਹ ਗਿਆ, ਤੁਰਿਆ ਫਿਰਦਾ ਵੀ ਤੂੰ ਇੱਧਰ ਕਿੱਧਰ ਫਿਰਦਾ ਹੈ? ਉਹ ਕਹਿੰਦਾ ਵੀ ਮੈਂ ਤਾਂ ਵਿਆਹ ਆਇਆ। ਉਹਨੂੰ ਆਇਆ ਬਰਾਤ ਆਇਆ, ਉਹ ਜੰਨ ਬੁਲਾਹੇ ਛੱਡ ਗਿਆ। ਉਹਨੂੰ ਜਦੋਂ ਜੰਨ ਬੁਲਾਹੇ ਛੱਡ ਗਿਆ ਚੌਕੀਦਾਰ, ਤੇ ਉਹ ਅ, ਜਿਹੜੇ ਜੰਨ ਬਰਾਤੀ ਸੀਗੇ ਉਹਨਾਂ ਨੇ ਦੇਖ ਕੇ ਤੇ ਘਰ ਵਾਲਿਆਂ ਨੇ ਰਾਏ ਕੀਤੀ ਵੀ ਆਪਾਂ ਜਿਹੜਾ ਫੇਰਿਆਂ ਤੱਕ ਪ੍ਰਾਹੁਣਾ ਬਦਲ ਦਿੰਦੇ ਹਾਂ।
ਅੱਛਾ।
ਉਹਨੇ ਬਈ ਫੇਰਿਆਂ ਵੇਲੇ ਉਹਨੂੰ ਉਹਦੇ ਨਾਲ ਗੱਲ ਕੀਤੀ ਰਾ- ਰਾਜੇ ਨਾਲ, ਕਹਿੰਦਾ ਵੀ ਤੂੰ ਐਂ ਕਰਕੇ ਸਾਡਾ ਆਹ ਡੰਗ ਸਾਰ।
ਅੱਛਾ।
ਤੇ ਉਹ ਕਹਿੰਦਾ ਵੀ ਮੈਂ ਡੰਗ ਤਾਂ ਸਾਰ ਦੂੰਗਾ, ਪਰ ਮੈਂ ਫੇਰ ਹੀ ਦਵਾਊਂਗਾ। ਉਹ ਵੀ ਫੇਰਾਂ ਦਾ, ਉਹ ਕਹਿੰਦਾ ਵੀ ਫੇਰ ਦਵਾ ਦੇ ਬਸ, ਵੀ ਤੜਕੇ ਤੱਕ ਕੋਈ ਦਿੱਕਤ ਨਹੀਂ।
ਅੱਛਾ।
ਕਹਿੰਦਾ ਵੀ ਤੜਕੇ ਹੀ ਪਤਾ ਲੱਗੂ। ਕਹਿੰਦਾ ਜਦੋਂ ਪਤਾ ਲੱਗੂ ਦੇਖੀ ਜਾਊ, ਤੂੰ ਕਹਿੰਦਾ ਫੇਰੇ ਦਵਾ। ਪਹਿਲਾਂ ਕੀ ਸੀ, ਜਦੋਂ ਕਿਸੇ ਦੇ ਨਾਲ ਕਿਸੇ ਦੇ ਫੇਰੇ ਹੋ ਜਾਂਦੇ ਸੀਗੇ, ਉਦੋਂ ਬਾਅਦ ਉਹ ਮੁੱਕਰਦੇ ਨਹੀਂ ਸੀ ਹੁੰਦੇ ਉਹ ਤੋਂ, ਵੀ ਜਿਹੇ ਜਿਹਾ ਵੀ ਹੈਗਾ ਬਸ ਠੀਕ ਹੈ। ਉਹ ਭਾਈ ਉਹ ਕਹਿੰਦੇ ਵੀ ਮਹਿੰਦੀ ਮੁੰਦੀ ਨਹੀਂ ਲੱਗੀ, ਉਹਨੇ ਭਾਈ ਮਹਿੰਦੀ ਲਾਤੀ ਉਹਦੇ, ਮਹਿੰਦੀ ਲਾਤੀ ਤੇ ਸਿਹਰੇ ਸੂਰੇ ਉਹਦੇ ਬੰਨ੍ਹ ਤੇ।
ਅੱਛਾ।
ਚਲੋ ਭਾਈ ਕਿਸੇ ਨੇ ਜਾ ਕੇ ਦੱਸਿਆ, ਉਧਰੋਂ ਸੱਚ ਸੁਨੇਹਾ ਆ ਗਿਆ ਸੀਗਾ ਵੀ ਪ੍ਰਾਹੁਣਾ ਸੋਹਣਾ ਨਹੀਂ।
ਅੱਛਾ ਅੱਛਾ।
ਤੇ ਉਹ ਚੌਕੀਦਾਰ ਕਹਿੰਦਾ ਵੀ ਮੈਂ ਭਾਈ ਗੱਲ ਸੁਣੀ ਹੈ ਵੀ ਪ੍ਰਾਹੁਣਾ ਸੋਹਣਾ ਨਹੀਂ।
ਤੇ ਉਹ ਕਹਿੰਦੇ ਵੀ ਚੌਕੀਦਾਰ ਨੂੰ ਫੇਰ ਦਿਖਾਇਆ ਉਹ, ਕਹਿੰਦਾ ਵੀ ਆਹ ਦੇਖ। ਚੌਕੀਦਾਰ ਦੇਖਣ ਆਇਆ, ਕਹਿੰਦਾ ਵੀ ਪ੍ਰਾਹੁਣਾ ਬਹੁਤ ਸੋਹਣਾ ਹੈ। ਤੇ ਉਹ ਦਿਖਾਤਾ ਉਹਨਾਂ ਨੇ
ਹਮ,
ਵੀ ਪ੍ਰਾਹੁਣਾ ਸੋਹਣਾ, ਪ੍ਰਾਹੁਣਾ ਸੋਹਣਾ। ਉਹ ਭਾਈ ਗੱਲ ਜਦੋਂ ਉੱਡ ਗਈ ਵੀ ਪ੍ਰਾਹੁਣਾ ਤਾਂ ਸੋਹਣਾ ਹੈ।
ਹਮ,
ਚਲੋ ਫੇਰੇ ਹੋ ਗਏ।
ਅੱਛਾ।
ਕੁੜੀ ਮੁੰਡੇ ਤੋਂ ਨਿਸ਼ਾਨੀ ਲੁਕਾਉਂਦੀ ਹੁੰਦੀ ਹੈ, ਲੁਕਾਉਂਦੀ ਹੁੰਦੀ ਸੀ ਪਹਿਲਾਂ ਵੀ ਆਹ ਲੈ ਮੁੰਦਰੀ ਤੇ ਮੇਰੀ ਆਪਦੇ ਹਿਸਾਬ ਨਾਲ ਤੂੰ ਇੱਥੇ ਕਿਤੇ ਸੱਤ ਦੇ ਵਿੱਚ ਕਿਤੇ ਲੁਕੋ,
ਅੱਛਾ। ਅੱਛਾ।
ਤੂੰ ਇੱਥੋਂ ਹੀ ਕੱਢਣੀ ਹੋਊ ਆ ਕੇ।
ਅੱਛਾ ਅੱਛਾ।
ਉਦੋਂ ਕੀ ਹੁੰਦਾ ਸੀਗਾ ਵੀ ਫੇਰੇ ਕੋਈ ਹੋਰ ਲੈ ਕੇ ਤੇ ਕੋਈ ਹੋਰ ਨਾ ਮੁੜ ਕੇ ਲੈ ਜੇ। ਤੇ ਉਹਨੇ ਭਾਈ ਫੇਰੇ ਲੈਤੇ ਤੇ ਤਾਹਾਂ ਲੁਕੋਤੀ ਛਾਂਪ। ਉਹ ਜਦੋਂ ਸਾਂਪ ਲੁਕੋਤੀ, ਸਾਂਪ ਲੁਕਾਉਣ ਤੋਂ ਬਾਅਦ ਉਹ ਵਾਪਸ ਵਗ ਗਏ ਜੰਨ ਬਲਾਹੇ।
ਅੱਛਾ ਅੱਛਾ।
ਤੇ ਜੰਨ ਬਲਾਹੇ ਜਦੋਂ ਦੁ- ਛੱਡਣ ਵਾਸਤੇ ਗਿਆ ਉਹ ਜਿਹੜਾ ਮ- ਸੀਗਾ ਚੌਕੀਦਾਰ, ਚੌਕੀਦਾਰ ਉਹਨੂੰ ਛੱਡਣ ਗਿਆ ਜੰਨ ਬਲਾਹੇ ਫੇਰਿਆਂ ਤੋਂ ਬਾਅਦ।
ਅੱਛਾ।
ਤੇ ਉਹ ਕਹਿੰਦੇ ਉਹਨੇ ਜਦੋਂ ਭਾਈ ਉਹ ਅ, ਆਸੇ-ਪਾਸੇ ਹੋ ਗਿਆ, ਉਹਨੂੰ ਪਤਾ ਸੀਗਾ ਵੀ ਮੈਂ ਹੁਣ ਉੱਥੇ ਜੇ ਮੈਂ ਜੰਨ ਬਲਾਹੇ ਵਗ ਗਿਆ ਤਾਂ ਮੈਨੂੰ ਕਹਿਣਗੇ ਹੁਣ ਨਾਲ ਵੀ ਚੱਲ।
ਅੱਛਾ। ਹਾਂ।
ਉਹ ਭਾਈ ਉੱਥੋਂ ਰਿਸਕ ਗਿਆ। ਚੌਕੀਦਾਰ ਨੇ ਦੇਖਿਆ ਵੀ ਹੁਣ ਕਿਵੇਂ ਕਰੀਏ, ਵੀ ਉਹ ਬੰਦਾ ਤਾਂ ਹੈ ਨਹੀਂ ਮੇਰੇ ਮਗਰ। ਤੇ ਉਹ ਤੁਰਿਆ ਗਿਆ, ਜਾਂਦਾ ਜਾਂਦਾ ਬੋਲਦਾ ਉੱਥੇ ਜਾ ਕੇ, ਉਹ ਮੁੰਡਿਓ ਭਾਈ ਉਹ ਮ- ਪ੍ਰਾਹੁਣਾ ਆ ਗਿਆ, ਸਾਂਭਿਓ।
ਅੱਛਾ।
ਤੇ ਉੱਥੇ ਕੋਈ ਮ- ਬੁੜਾ ਪਿਆ ਸੀ, ਉਹ ਠੀਕ ਆ ਬਸ ਸਾਂਭ ਲਾਂਗੇ, ਕੋਈ ਗੱਲ ਨਹੀਂ, ਐਂ ਕਹਿ ਕੇ ਉਹ ਮੁੜ ਗਿਆ ਆਪਦਾ।
ਅੱਛਾ।
ਕੋਈ ਆਇਆ ਨਹੀਂ, ਕੋਈ ਗਿਆ ਨਹੀਂ।
ਹਮ,
ਉਹ ਭਾਈ ਅਹ, ਜਾ ਕੇ ਉਹਨੂੰ ਪਤਾ ਸੀਗਾ ਵੀ ਇਹ ਕਿਤੇ ਵਾਪਸ ਮੁੜਨਗੀਆਂ, ਤੇ ਉਹ ਤਾਂ ਜਾ ਕੇ ਬਹਿ ਗਿਆ ਸਾਈਡ ਤੇ ਹੋ ਕੇ। ਤੇ ਤੜਕੇ ਪੈ ਪੱਟਣ ਤੋਂ ਪਹਿਲਾਂ ਆਈਆਂ ਉਹ ਮਾਵਾਂ ਧੀਆਂ, ਆ ਕੇ ਤੇ ਪਿੱਪਲ ਤੇ ਚੜ੍ਹ ਗਈਆਂ ਤਾਹਾਂ। ਤੇ ਉਹ ਦੇਖ ਕੇ ਵੀ ਚੜ੍ਹ ਗਈਆਂ ਹੁਣ ਵੀ ਜਾਣਗੀਆਂ ਵਾਪਸ, ਤੇ ਉਹ ਪੇਡਾਂ 'ਚ ਬਹਿ ਗਿਆ। ਕਹਿੰਦੇ ਚੱਲ ਵੀ ਪਿੱਪਰਾ ਮੇਰੇ ਸ਼ਹਿਰ। ਉਹ ਚੱਲ ਪਈ। ਪਿੱਪਲ ਉੱਥੇ ਜਦੋਂ ਪਹੁੰਚਿਆ, ਉਹ ਉਤਰ ਕੇ ਸਾਈਡ ਤੇ ਹੋ ਗਿਆ ਝਾੜੀਆਂ 'ਚ, ਉਹ ਤਾਹਾਂ ਤੋਂ ਉਤਰ ਕੇ ਚੱਲ ਪਈਆਂ।
ਅੱਛਾ। ਅੱਛਾ।
ਉਹ ਜਾਂਦੀਆਂ ਜਾਂਦੀਆਂ ਉਹਨੇ ਧਿਆਨ ਰੱਖਿਆ, ਜਾਂਦੀਆਂ ਜਾਂਦੀਆਂ ਰੋੜ ਪਲੰਜ ਕੇ ਮਾਰਿਆ ਉਹਨੇ ਵੀ ਉੱਠ ਖੜੂਗਾ। ਤੇ ਉਹਨੇ ਕੀ ਕੀਤਾ, ਦੇਖ ਕੇ ਲੱਕੜ ਚੱਕ ਕੇ ਪਰਾਂ ਕਰਤੀ ਤੇ ਆਪ ਪੈ ਗਿਆ।
ਅੱਛਾ। ਅੱਛਾ ਅੱਛਾ।
ਤੇ ਉਹ ਕਹਿੰਦੀ ਆਖੇ ਜਾ ਨਹੀਂ ਕਿਸੇ ਕੁੜੇ, ਹੁਣ ਨੂੰ ਤਾਂ ਉੱਠ ਖੜਨਾ ਸੀ, ਉਹਨੇ ਉੱਠੇ ਨੀ ਗਾ, ਦੇਖ। ਤੇ ਭਾਈ ਜਦੋਂ ਉਹਨੇ ਆ ਕੇ ਰਜਾਈ ਦਾ ਪੱਲਾ ਚੱਕਿਆ, ਹੱਥਾਂ ਤੇ ਮਹਿੰਦੀ ਮਹਿੰਦੀ ਲੱਗੀ ਹੋਈ। ਜਾ ਕੇ ਕਹਿੰਦੀ, ਮਾਂ ਭਰਾਵਾਂ ਪਿੱਟੀਏ, ਕੰਮ ਤਾਂ ਉਹੀ ਹੋ ਗਿਆ। ਕਹਿੰਦੀ ਮੈਂ ਤੈਨੂੰ ਉੱਥੇ ਵੀ ਕਿਹਾ ਸੀ ਮੈਨੂੰ ਇਹ ਰਾਜਾ ਲੱਗਦਾ ਹੈ। ਕਹਿੰਦੀ ਤੂੰ ਨਹੀਂ ਮੰਨੀ। ਕਹਿੰਦੀ ਕਿ ਇਹ ਤਾਂ ਵੀ ਉਹ ਉਹਨੂੰ ਤਾਂ ਆਪਾਂ ਸਮਾ ਕੇ ਆਈਆਂ ਵੀ ਉਹ ਨਹੀਂ ਉੱਠ ਸਕਦਾ। ਕਹਿੰਦੀ ਕਿ ਮੈਂ ਇਹ ਤਾਂ ਕਹਿੰਦੀ ਉਹ ਹੋ ਗਿਆ ਕੰਮ ਉਹੀ, ਹੱਥਾਂ ਤੇ ਮਹਿੰਦੀ ਲੱਗੀ ਇਹਦੇ, ਇਹ ਤਾਂ ਕਹਿੰਦੀ ਉੱਥੇ ਸੀ ਰਾਤ, ਕਿਵੇਂ ਵਗ ਗਿਆ। ਉਹ ਕਹਿੰਦੀ ਚੱਲ ਜੇ ਉਹਦੇ ਜੋਗਰਾ ਅਮ, ਫਿਰ ਮੈਂ ਉਹਦੇ ਜੋਗਰਾ ਵੀ ਨਹੀਂ ਛੱਡਦੀ ਕਹਿੰਦੀ ਇਹਨੂੰ। ਉਹਨੇ ਬਈ ਮਾਰਿਆ ਰੋੜ ਪੰਜ ਕੇ ਬਲਦ ਬਣਾਤਾ ਉਹਦਾ, ਰਾਜੇ ਦਾ ਬਲਦ ਬਣਾਇਆ। ਤੇ ਦੂਜੇ ਦਿਨ ਉਹਦਾ ਜਿਹੜਾ ਅਮ, ਮਾਸੜ ਸੀ ਕੁੜੀ ਦਾ, ਉਹ ਆਇਆ। ਉਹ ਆ ਕੇ ਕਹਿੰਦਾ ਕਹਿੰਦਾ ਵੀ ਮ, ਸਾਡੇ ਸਾਡਾ ਤਾਂ ਕਹਿੰਦਾ ਵੀ ਬਲਦ ਬਹਿ ਗਿਆ, ਦਾਣੇ ਪਾਉਣੇ ਆ ਅਸੀਂ ਤੇ ਦਾਣੇ ਪਾ ਕੇ ਫਿਰ ਤੁਹਾਡਾ ਬਲਦ ਮੋੜ ਜਾਂਗੇ, ਬਲਦ ਦਿਓ ਸਾਨੂੰ। ਉਹਨਾਂ ਨੇ ਭਈ ਉਹੀ ਬਲਦ ਫੜਾਤਾ, ਕਹਿੰਦੇ ਵਿਆਹ ਲੈ ਜਾ, ਵੀ ਇਹ ਤੋਂ ਖਹਿੜਾ ਛਡਾਈਏ ਆਪਾਂ। ਉਹ ਭਾਈ ਲੈ ਗਿਆ। ਉਹ ਹੁਣ ਕਿੱਥੇ ਤਾਂ ਅਮ, ਦੂਜਾ ਬੈਠਕਾ ਕਿੱਥੇ, ਉਹ ਉਹ ਤਾਂ ਉੱਪਰ ਦੀ ਹੋ ਹੋ ਚੱਲੇ ਪੂਰਾ। ਚਲੋ ਕੁਛ ਟਾਈਮ ਲੰਘਿਆ, ਉਹਨੇ ਵਾਹਿਆ ਹਲ ਤੇ ਐਤਨੇ ਕਹਿੰਦਾ ਵੀ ਕੋਈ ਜਿਹੜੀ ਮ, ਕੁੜੀ ਸੀ, ਕੋਈ ਡੋਲੀ ਜਾਈ ਜਾਂਦੀ ਸੀ, ਡੋਲੀ ਜਾਂਦੀ ਸੀਗੀ ਤੇ ਉਹ ਕੁੜੀ ਅਮ, ਆਹ ਡੋਲੀ ਨਹੀਂ, ਬੱਗੀ ਜਾਂਦੀ ਸੀ ਕੋਈ, ਬੱਗੀ ਜਾਈ ਜਾਂਦੀ ਸੀ। ਬੱਗੀ ਜਾ ਕੇ ਜਾਂਦੀ ਜਾਂਦੀ ਕਹਿੰਦੀ ਕਿ ਉਹ ਕਹਿੰਦੀ ਵੀ ਰੋਕ। ਉਹ ਜਾਦੂਗਰਨੀ ਸੀਗੀ। ਕਹਿੰਦੀ ਵੀ ਐਂ ਕਰ ਜਾਂ, ਕਹਿੰਦੀ ਜਿਹੜਾ ਉਤਲੇ ਬੰਨੇ ਬਲਦ ਹੈਗਾ, ਉਹਨੇ ਦੇਖਿਆ ਵੀ ਆਪਾਂ ਕਿਸੇ ਦਾ ਵਿਚਾਰੇ ਦਾ ਖਹਿੜਾ ਛਡਾਈਏ ਹਨਾ। ਕਹਿੰਦੀ ਉਹ ਜਿਹੜਾ ਉਤਲੇ ਬੰਨੇ ਬਲਦ ਹੈ ਉਹ ਆਪਾਂ ਮੁੱਲ ਲੈਣਾ। ਉਹਦੇ ਕੋਲੇ ਗਿਆ, ਕਹਿੰਦਾ ਵੀ ਐਂ ਕਰਕੇ ਮੁੰਡਿਆ ਬਲਦ ਵੇਚ ਲਾ ਜਿਹੜਾ ਤੇਰਾ ਉਤਲੇ ਬੰਨੇ ਚੱਲਦਾ। ਕਹਿੰਦਾ ਵੀ ਨਹੀਂ, ਮੈਂ ਤਾਂ ਕਹਿੰਦਾ ਗਾਹਾਂ ਕਿਸੇ ਦਾ ਬਲਦ ਹੈ ਤੇ ਮੈਂ ਨਹੀਂ ਵੇਚਣਾ। ਕਹਿੰਦੇ ਜੀ ਉਹ ਤਾਂ ਕਹਿੰਦੇ ਅਸੀਂ ਵੇਚਦੇ ਨਹੀਂ, ਬਲਦ ਨਹੀਂ ਵੇਚਣਾ ਇਹ। ਕਹਿੰਦਾ ਫਿਰ ਵੀ ਐਂ ਕਰ, ਉਹਨੂੰ ਕਹਿ ਵੀ ਸਾ ਮੈਨੂੰ ਇਹਦੀ ਦੰਦਰੌਲ ਚੈੱਕ ਕਰਾ ਦੇ, ਵੀ ਇਸ ਨਸਲ ਦਾ ਦੰਦ ਬਲਦ ਮੈਂ ਹੋਰ ਖਰੀਦ ਲੂੰ। ਕਹਿੰਦੀ ਵੀ ਉਹਦੇ ਦੰਦਾਂ ਦੇ ਉਹਦੇ ਦੰਦਾਂ ਦੇ ਵਿਚਾਲੇ ਨਾ ਇੱਕ ਮੇਖ ਹੋਊ, ਤੂੰ ਉਹ ਪੱਟ ਦੇ।
ਉਹਨੂੰ ਕਹਿੰਦੀ। ਉਹ ਭਾਈ ਉਹੀ ਗੱਲ, ਜਦੋਂ ਮੈਂ ਗਿਆ ਉਹ ਤੇ ਜਾ ਕੇ ਉਹਨੇ ਜਦੋਂ ਦੇਖਿਆ ਜਿਹੜਾ ਬਲਦ ਸੀਗਾ, ਬਲਦ ਦੇ ਕਹਿੰਦਾ ਵੀ ਬਾਈ ਮੈਨੂੰ ਇਹਦੀ ਦੰਦੌਲ ਚੈੱਕ ਕਰਾ ਦੇ, ਦੰਦ ਚੈੱਕ ਕਰਾ ਦੇ ਇਹਦੇ, ਇਸ ਨਸਲ ਦਾ ਬਲਦ ਅਸੀਂ ਹੋਰ ਲੈ ਲਾਂਗੇ। ਉਹ ਕਹਿੰਦਾ ਬਾ ਦੰਦੌਲ ਮੈਂ ਦਸ ਵਾਰੀ ਚੈੱਕ ਕਰ ਲਾ। ਉਹ ਜਦੋਂ ਮੂੰਹ ਪੱਟ ਕੇ ਦੇਖਿਆ, ਮੇਖ ਸੀਗੀ ਉਹਨੇ ਪੱਟਤੀ। ਉਹਨੇ ਜਦੋਂ ਦੇਖਿਆ ਉਹ ਬੰਦਾ ਬਣ ਗਿਆ।
ਅੱਛਾ।
ਜਦੋਂ ਬੰਦਾ ਬਣਿਆ ਤੇ ਫਿਰ ਉਹ ਹੁਣ ਆਪਸ ਵਿੱਚ ਦੀ ਗਾਂ ਸਾਡੂ ਸਾਡੂ ਸੀਗੇ। ਉਹਦੀ ਭੈਣ, ਉਹਦਾ ਭਣੋਈਆ ਹੀ ਆਇਆ ਸੀ ਉੱਥੋਂ ਬਲਦ ਲੈਣ, ਜਿਹਦਾ ਬਲਦ ਬਹਿ ਗਿਆ ਸੀਗਾ, ਉਹਦੀ ਭੈਣ ਹੀ ਭਣੋਈਏ ਸੀ। ਉਹ ਸਾਡੂ ਸਾਡੂ ਸੀ। ਉਹ ਭਰਾ ਭਾਈ ਉਹਦੇ ਪੈਰੀਂ ਡਿੱਗੇ, ਕਹਿੰਦਾ ਭਾਈ ਮੈਂ ਮੈਂ ਤਾਂ ਮੈਨੂੰ ਤਾਂ ਕਹਿੰਦਾ ਪਤਾ ਨਹੀਂ ਸੀਗਾ, ਮੈਂ ਤਾਂ ਕਹਿੰਦਾ ਤੇਰੇ ਡੰਡਾ ਹੀ ਮਾਰਿਆ ਹੋਊ, ਭੁੱਖਾ ਤਿਹਾਇਆ ਵੀ ਰੱਖਿਆ ਹੋਊ, ਯਾਰ ਮਾਫ ਕਰ ਮੈਨੂੰ।
ਅੱਛਾ। ਹੂੰ।
ਉਹ ਕਹਿੰਦਾ ਕੋਈ ਗੱਲ ਨਹੀਂ ਭਗਤਾ। ਤੇ ਐਤ ਨੇ ਜਦੋਂ ਭਾਈ ਗੱਲਬਾਤ ਜਾ ਕੇ ਦੱਸੀ ਤੇ ਉਹ ਉਹ ਵੀ ਕਹਿੰਦੀ ਕਹਿੰਦੀ ਮੈਂ ਇੱਥੋਂ ਗਲਤੀ ਹੋ ਗਈ,
ਹੂੰ।
ਹੂੰ ਵੀ ਮੈਥੋਂ ਗਲਤੀ ਹੋ ਗਈ, ਮੈਥੋਂ ਜਿਹੜਾ ਉਹ ਹੋਇਆ। ਤੇ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਕਹਿੰਦਾ ਵੀ ਉਹਨਾਂ ਨੇ ਕਹਿੰਦਾ ਫਿਰ ਗਲਤੀ ਮੰਨੀ ਬਹੂਆਂ ਨੇ। ਕਹਿੰਦਾ ਵੀ ਬੁੜੀਆਂ ਗਲਤੀ ਕਰ ਤਾਂ ਲੈਂਦੀਆਂ, ਮਗਰੋਂ ਪਛਤਾਉਂਦੀਆਂ। ਕਹਿੰਦਾ ਵੀ ਤੁਹਾਡੇ ਘਰ ਵਾਲੀਆਂ ਵੀ ਪਛਤਾਉਂਦੀਆਂ ਹੋਣਗੀਆਂ, ਤੁਸੀਂ ਘਰੇ ਜਾਓ, ਜਾ ਕੇ ਆਪਦਾ ਤੁਸੀਂ ਛੁੱਟੀ ਲੈ ਕੇ ਜਾਓ ਮਹੀਨੇ ਦੋ ਮਹੀਨੇ ਦੀ, ਤੇ ਜਾ ਕੇ ਤੁਸੀਂ ਦੇਖੋ, ਤੇ ਉਦੋਂ ਬਾਅਦ ਜੇ ਤੁਹਾਡਾ ਮਨ ਨਾ ਲੱਗਿਆ ਤੁਸੀਂ ਫੇਰ ਆ ਜਾਓ ਵਾਪਸ, ਵੀ ਨੌਕਰੀ ਤੁਹਾਡੀ ਪੱਕੀ ਹੈ। ਤੇ ਉਹ ਦੋ ਦੋ ਚਾਰ ਚਾਰ ਮਹੀਨੇ ਦੀ ਛੁ- ਦੋ ਦੋ ਮਹੀਨੇ ਦੀ ਛੁੱਟੀ ਲੈ ਕੇ, ਨਾਲ ਵਰਦੀਆਂ ਹੋਰ ਨਵੇਂ ਕੱਪੜੇ ਤੇ ਪੈਸੇ ਲੈ ਕੇ ਦੋ ਦੋ ਚਾਰ ਚਾਰ ਸਾਲਾਂ ਦੇ ਜਦੋਂ ਘਰੇ ਗਏ ਤੇ ਉਹਨਾਂ ਦੇ ਤਾਂ ਪੈਰੀਂ ਪੈ ਗਈਆਂ। ਉਹ ਕਹਿੰਦੀ ਸਾਥੋਂ ਗਲਤੀ ਹੋ ਗਈ, ਮੁੜ ਕੇ ਇਹੋ ਜਿਹਾ ਕੰਮ ਨਹੀਂ ਕਰਦੀਆਂ, ਇੰਨਾ ਟਾਈਮ ਤੁਸੀਂ ਮਤਲਬ ਸਾਥੋਂ ਪਰੇ ਰਹਿ ਰਹੇ, ਠੀਕ ਹੈ। ਤੇ ਉਸ ਤੋਂ ਬਾਅਦ ਕਹਿੰਦਾ ਉਹ ਜਾਦੂਗਰਨੀਆਂ ਸੀਗੀਆਂ ਜਿਹੜੀਆਂ ਸਾਰੀਆਂ ਆਪਦੇ ਮਤਲਬ ਸਹੀ ਨੋਰਮਲ ਲਾਈਫ ਦੇ ਵਿੱਚ ਆ ਗਈਆਂ। ਕਹਿੰਦੀਆਂ ਵੀ ਆਪਣਾ ਘਰ ਵਸਾਉਣਾ ਚਾਹੀਦਾ ਹੈ, ਐਵੇਂ ਨਹੀਂ ਜਾਦੂ ਜਾਦੂ ਟੂਣੇ ਦੇ ਮਗਰ ਲੱਗ ਕੇ ਆਪਾਂ ਨੂੰ ਆਪਣੇ ਘਰ ਖਰਾਬ ਕਰਨੇ ਚਾਹੀਦੇ। ਸੋ ਦੋਸਤੋ, ਇਹ ਸੀ ਸਾਡੀ ਇੰਨੀ ਕੁ ਜਿੰਨੀ ਕੁ ਯਾਦ ਆਈ ਤੁਹਾਡੇ ਨਾਲ ਸਾਂਝੀ ਕੀਤੀ। ਸੋ ਹੱਸਦੇ ਰਹੋ, ਖੁਸ਼ ਰਹੋ, ਧੰਨਵਾਦ। ਠੀਕ ਹੈ।